ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਪਿੰਡ ਨਮਾਦਿਆਂ ਦਾ ਮੇਲਾ, ਜੋ ਸਮਾਣੇ ਦੇ ਨਜ਼ਦੀਕ ਪੈਂਦਾ ਪਿੰਡ ਹੈ, ਬਹੁਤ ਮਸ਼ਹੂਰ ਮੇਲਾ ਹੈ। ਇੱਥੇ ਕੀ 3 ਦਿਨ 14, 15 ਤੇ 16 ਤਰੀਕ ਨੂੰ ਸੰਤ ਰਾਮ ਸਿੰਗਲਾ ਦੀ ਯਾਦ ਦੇ ਵਿੱਚ ਬੀਮਾ ਕੈਂਪ, ਮੈਡੀਕਲ ਕੈਂਪ ਲਗਾਇਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਵਿਜੇਂਦਰ ਸਿੰਗਲੇ ਦੇ ਬੇਟੇ ਮੋਹਲ ਸਿੰਗਲਾ ਵੱਲੋਂ ਜੋ ਆਪਰੇਸ਼ਨ ਕਰਾਉਣ ਦੇ ਲਈ ਬੱਸ ਰਵਾਨਾ ਕੀਤੀ ਜਾ ਰਹੀ ਹੈ, ਉਸ ਦੇ ਲਈ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਵੱਲੋਂ ਆਪਰੇਸ਼ਨ ਤਕਰੀਬਨ 3 ਦਿਨ ਤੋਂ ਆਪਰੇਸ਼ਨ ਕੀਤੇ ਜਾ ਰਹੇ ਹਨ। ਅੱਖਾਂ ਦੇ ਫ੍ਰੀ ਲੈਂਜ ਵਗੈਰਾ ਪਵਾਏ ਜਾ ਰਹੇ ਹਨ। ਕਿਸੇ ਵੀ ਤਰ੍ਹਾਂ ਦੀ ਬਿਮਾਰੀਆਂ ਦੇ ਕੈਂਪ ਉਹਨਾਂ ਵੱਲੋਂ ਲਗਾਏ ਗਏ ਹਨ, ਚਾਹੇ ਮੈਡੀਕਲ ਹੋਵੇ, ਹੱਡੀਆਂ ਦਾ ਕੈਂਪ ਹੋਣ, ਅੱਖਾਂ ਦਾ ਕੈਂਪ ਹੋਵੇ, ਜਿੱਥੇ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ, ਮੋਹਲ ਸਿੰਗਲਾ ਬੈਠੇ ਨਜ਼ਰ ਆ ਰਹੇ ਹਨ। ਉਹਨਾਂ ਵੱਲੋਂ ਬੱਸ ਰਵਾਨਾ ਕੀਤੀ ਜਾ ਰਹੀ ਹੈ ਕਿਉਂਕਿ ਇਹਨਾਂ ਦੇ ਅੱਖਾਂ ਦੇ ਆਪਰੇਸ਼ਨ ਹੋਣੇ ਹਨ। ਉਹਨਾਂ ਨੂੰ ਮੱਦੇਨਜ਼ਰ ਦੇਖਦੇ ਹੋਏ ਉਹਨਾਂ ਵੱਲੋਂ ਇਹ ਬੱਸ ਰਵਾਨਾ ਕੀਤੀ ਗਈ ਹੈ, ਕਿਉਂਕਿ 2 ਦਿਨ ਦੇ ਕੈਂਪ ਦੇ ਵਿੱਚ ਤਕਰੀਬਨ ਪਹਿਲੇ ਦਿਨ ਦੇ ਕੈਂਪ ਕਾਫੀ ਦੱਸੇ ਜਾ ਰਹੇ ਹਨ, ਜਿਨ੍ਹਾਂ ਦੇ ਵਿੱਚ ਲੋਕਾਂ ਵੱਲੋਂ ਕੈਂਪ ਦਾ ਆਯੋਜਨ ਕੀਤਾ ਜਾਂਦਾ ਹੈ। ਇੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੈਡੀਕਲ ਕੈਂਪ ਬਹੁਤ ਬੜੇ ਆਪਣੇ ਆਪ ਦੇ ਵਿੱਚ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਹੈ, ਜੋ ਕਿ ਇੱਕ ਸਿੰਗਲਾ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਸਿੰਗਲਾ ਸਾਹਿਬ ਦੀ ਮਿਸਿਸ ਤੇ ਉਹਨਾਂ ਦੀ ਬੇਟੀ ਗੌਰੀ ਖੜੇ ਨਜ਼ਰ ਆ ਰਹੇ ਹਨ, ਜਦੋਂ ਲੋਕਾਂ ਨੂੰ ਆਪ ਦਵਾਈਆਂ ਦੇਣ ਦੇ ਵਿੱਚ ਸਹਾਇਤਾ ਕਰ ਰਹੇ ਹਨ, ਕਿਉਂਕਿ ਡਾਕਟਰਾਂ ਦੀ ਟੀਮਾਂ ਵੱਲੋਂ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ ਤੇ ਉਹਨਾਂ ਵੱਲੋਂ ਜਿੱਥੇ ਆਮ ਲੋਕਾਂ ਦੇ ਨਾਲ ਜੁੜ ਕੇ ਉਹਨਾਂ ਦੀ ਮਦਦ ਕਰਨ ਦੇ ਇੱਕ ਭਰੋਸਾ ਦਿੰਦੇ ਨਜ਼ਰ ਆਉਂਦੇ ਹਨ, ਜਿੱਥੇ ਦੇਖ ਸਕਦੇ ਹੋ ਉਹਨਾਂ ਤਸਵੀਰਾਂ ਵਿੱਚ ਅਤੇ ਜਿੱਥੇ ਹੋਰ ਟੀਮਾਂ ਦੇ ਵਿੱਚ ਖੜੇ ਨਜ਼ਰ ਆ ਰਹੇ ਹਨ। ਇਸ ਮੌਕੇ ਉਹਨਾਂ ਦੇ ਨਾਲ ਬਲਾਕ ਪ੍ਰਧਾਨ ਗੁਰਦੀਪ ਸਿੰਘ ਘਰਾਚੋਂ, ਟਿੰਕਾ ਗਾਜੇਵਾਸੀਆ ਅਤੇ ਇਸ ਮੌਕੇ ਤਸਵੀਰਾਂ ਵੀ ਦੇਖ ਸਕਦੇ ਹੋ, ਪਵਿੱਤਰ ਚਹਿਲ ਭਵਾਨੀਗੜ੍ਹ ਤੋਂ ਪਹੁੰਚੇ ਹੋਏ ਹਨ, ਉੱਥੇ ਹੀ ਗੋਗੀ ਨਰਾਇਣਗੜ੍ਹ ਅਤੇ ਇਸ ਉਹਨਾਂ ਦੇ ਨਾਲ ਟਿੰਕੂ ਘਰਾਚੋਂ ਅਤੇ ਹੋਰ ਵੀ ਪਾਰਟੀ ਦੇ ਵਰਕਰ ਵੀ ਉੱਥੇ ਪੂਰੇ ਤਨਦੇਹੀ ਨਾਲ ਕੰਮ ਕਰਦੇ ਨਜ਼ਰ ਆਉਂਦੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਅੱਖਾਂ ਦੇ ਚੈੱਕਅਪ ਕੀਤੇ ਜਾ ਰਹੇ ਹਨ ਅਤੇ ਅੱਖਾਂ ਦੇ ਜਿੱਥੇ ਐਨਕਾਂ ਲਾਉਣ ਦੇ ਲਈ ਉਹਨਾਂ ਦੇ ਚਸ਼ਮਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਅੱਖਾਂ ਦੇ ਐਨਕਾਂ ਅਤੇ ਦਵਾਈਆਂ ਫ੍ਰੀ ਸਹੂਲਤ ਦਿੱਤੀ ਜਾ ਰਹੀਆਂ ਹਨ। ਅਗਰ ਗੱਲ ਕਰੀਏ ਤਾਂ ਦਵਾਈਆਂ ਕੋਈ ਇਹ ਨਹੀਂ ਹੈਗਾ ਵੀ ਆਮ ਦੇਖਦੇ ਵੀ ਖਾਨਾ ਪੂਰਤੀ ਕੀਤੀ ਜਾਂਦੀ ਹੈ, ਪਰ ਨਹੀਂ, ਜੋ ਦਵਾਈਆਂ ਹਨ ਪੂਰੀ ਹਾਈ ਕੁਆਲਿਟੀ ਦੀਆਂ, ਜਿੱਥੇ ਪੂਰਨ ਤੌਰ ਤੇ ਡਾਕਟਰ ਮੈਡੀਸਨ ਦੇ ਆਪਣੇ ਆਪ ਦੇ ਵਿੱਚ ਪਹੁੰਚੇ ਹੋਏ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਐਨਕ ਵਗੈਰਾ ਭਾਰਤ ਸੁਨਾਮ ਤੋਂ ਬਣਦੇ ਨਜ਼ਰ ਆ ਰਹੇ ਹਨ।
ਇਹ ਤਸਵੀਰਾਂ ਨਮਾਦਾਂ ਦੇ ਸਮਾਣੇ ਦੇ ਨਜ਼ਦੀਕ ਨਮਾਦੇ ਦੇ ਮੇਲਾ ਬਹੁਤ ਮਸ਼ਹੂਰ ਹੈ। ਇੱਥੇ ਵਿਜੇਂਦਰ ਸਿੰਗਲਾ ਜੀ ਵੱਲੋਂ ਜਿਨ੍ਹਾਂ ਦੇ ਆਪਰੇਸ਼ਨ ਕਰਾਏ ਗਏ ਹਨ, ਉਹਨਾਂ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਹਨ ਤਸਵੀਰਾਂ ਦੇ ਵਿੱਚ। ਤੇ ਸਮੂਹ ਉਹਨਾਂ ਦਾ ਪਰਿਵਾਰ ਤੇ ਸਿੰਗਲਾ ਸਾਹਿਬ ਦੀ ਮਾਤਾ ਜੀ ਵੀ ਉੱਥੇ ਬੈਠੇ ਨਜ਼ਰ ਆ ਰਹੇ ਹਨ ਤੇ ਉਹਨਾਂ ਦੇ ਨਾਲ ਉਹਨਾਂ ਦਾ ਬੇਟਾ ਤੇ ਹੋਰ ਵੀ ਗੱਲਬਾਤ ਕਰ ਰਹੇ ਨੇ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ, ਲੋਕਾਂ ਵੱਲੋਂ ਕੀਤੇ ਜਾ ਰਹੇ ਸ਼ਲਾਘਾਯੋਗ ਉਪਰਾਲੇ ਬਾਰੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। ਵਿਸ਼ੇਸ਼ ਤੌਰ ਤੇ ਪੰਚਾਇਤ ਯੂਨੀਅਨ ਦੇ ਪ੍ਰਧਾਨ ਭਗਵੰਤ ਸਿੰਘ ਪਿੰਡ ਥੰਮਣ ਸਿੰਘ ਵਾਲਾ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ।
ਕਾਲਾ ਚਸ਼ਮਾ ਲਾ ਕੇ ਰੱਖਣਾ, ਉਤਾਰਨਾ ਨਹੀਂ ਹੈ। ਕੱਲ ਕੋਈ ਤਕਲੀਫ ਤਾਂ ਨਹੀਂ ਹੋਈ? ਸਾਹ ਦੀ ਪ੍ਰੋਬਲਮ ਬਹੁਤ ਸਾਹ ਵਾਲੀ ਹਾਲਤ ਇਹਦੀ ਪੱਟੀ ਖੋਲ੍ਹਣ ਤੋਂ ਬਾਅਦ ਇਹਨੂੰ ਮੈਡੀਕਲ ਡਾਕਟਰ ਨੇ ਦਿਖਾਣਾ, ਇਹਨੂੰ ਸਾਹ ਦੀ ਪ੍ਰੋਬਲਮ ਹੈ। ਕੋਈ ਦਿੱਕਤ ਨਹੀਂ ਆਈ ਕੱਲ? ਨਹੀਂ, ਕੋਈ ਦਿੱਕਤ ਨਹੀਂ। ਕੋਈ ਤਕਲੀਫ ਤਾਂ ਨਹੀਂ ਹੋਈ ਕੱਲ? ਹੈਂ? ਅੱਛਾ, ਹੁਣ ਇਹ ਪੱਟੀਆਂ ਖੋਲ੍ਹਣ ਤੋਂ ਬਾਅਦ ਜਿਹੜੀ ਦਵਾਈ ਦੇਊਗਾ, ਉਹ ਸਾਰੇ ਦਵਾਈ ਪਾਇਓ।
ਬਸ ਇੱਕ ਮਿੰਟ।
ਠੰਡੀਆਂ ਨਹੀਂ ਹੈ, ਦਵਾਈਆਂ ਵੀ ਮਿਲੂਗੀ ਤੁਹਾਨੂੰ ਨਾਲ। ਇੱਧਰ ਆਓ ਬਾਬਾ ਜੀ। ਬਾਪੂ ਜੀ, ਆਹ ਚਸ਼ਮਾ ਹੈ, ਜਦ ਤੁਸੀਂ ਨੇੜੇ ਦਾ ਕੰਮ ਪੜ੍ਹਨ ਦਾ ਜਾਂ ਨੇੜੇ ਦਾ ਕੋਈ ਕੰਮ ਕਰਨਾ ਹੈ ਤਾਂ ਲਾਉਣਾ ਹੈ, ਠੀਕ ਹੈ ਬਾਪੂ ਜੀ? ਜਦ ਤੁਸੀਂ ਕੋਈ ਪੜ੍ਹਨ ਦਾ ਕੰਮ ਕਰਨਾ ਹੈ ਤਾਂ ਲਾਉਣਾ ਹੈ, ਠੀਕ ਹੈ ਜੀ?
ਓਕੇ ਹੈਗਾ ਵੀ ਐਨਕ ਵਾਲਾ?
ਹਾਂਜੀ, ਆ ਜਾ, ਆ ਜਾ, ਆ ਜਾ। ਹਾਂਜੀ, ਹਾਂਜੀ, ਦੱਸੋ। ਹਾਂਜੀ, ਕਰ ਲਓ, ਕਰ ਲਓ, ਕਰ ਲਓ।
ਨਿੱਕਾ ਰਾਮ।
ਕਿਹੜਾ ਪਿੰਡ ਹੈ ਜੀ?
ਪਿੰਡ ਗਾਜੇਵਾਸ।
ਹਾਂ, ਜਿਹੜਾ ਸਿੰਗਲਾ ਸਾਹਿਬ ਵੱਲੋਂ ਕੈਂਪ ਲਾਇਆ ਗਿਆ, ਅੱਖਾਂ ਦਾ ਆਪਰੇਸ਼ਨ ਕਰਾਇਆ ਗਿਆ, ਕੀ ਕਹੋਗੇ ਇਸ ਮੌਕੇ?
ਬਹੁਤ ਵਧੀਆ ਹੋਇਆ ਜੀ ਆਪਰੇਸ਼ਨ, ਬਹੁਤ ਵਧੀਆ ਹੋਇਆ। ਸੰਗਤ ਨੇ ਸਾਡਾ ਤਾਂ ਪਿੰਡ ਤਾਰਤਾ ਜੀ, ਇਲਾਕਾ ਤਾਰਤਾ ਜੀ। ਸਿੰਗਲਾ ਸਾਹਿਬ ਨੇ ਇਲਾਕਾ ਤਾਰਤਾ, ਪਿੰਡ ਦਾ ਪਿੰਡ ਬਹੁਤ।
ਹਾਂ, ਕੀ ਨਾਮ ਹੈ ਜੀ?
ਮਨਜੀਤ ਸਿੰਘ ਹੈ।
ਕਿਹੜਾ ਪਿੰਡ ਹੈ ਜੀ?
ਬੰਮਣਾ ਜੀ, ਗਾਜੇਵਾਸ ਦੇ ਨਾਲ ਹੀ ਲੱਗਦਾ। ਗਾਜੇਵਾਸ ਮੈਂ 10ਵੀਂ ਕਰੀ ਹੈ।
ਜਿਹੜਾ ਆਪਰੇਸ਼ਨ ਕਰਾਇਆ ਗਿਆ ਸਿੰਗਲਾ ਸਾਹਿਬ ਵੱਲੋਂ, ਕੋਈ ਇਹਦਾ ਵਗੈਰਾ ਪੈਸਾ ਲੈਤਾ ਤੁਹਾਡੇ ਤੋਂ?
ਨਾ ਜੀ, ਕੋਈ ਪੈਸਾ ਬਿਲਕੁਲ ਫ੍ਰੀ, ਸਾਡਾ ਆਉਣ ਜਾਣ ਵੀ ਫ੍ਰੀ ਕਰਿਆ ਹੈ ਜੀ।
ਫ੍ਰੀ ਵਗੈਰਾ ਗਏ ਹੋ ਗਿਆ? ਕੀ ਕਹੋਗੇ ਸਿੰਗਲਾ ਸਾਹਿਬ ਦੇ ਕੰਮ ਦੇ ਕਰਨ ਦੇ ਵਧੀਆ?
ਹੈ ਜੀ।
ਸਿੰਗਲਾ ਸਾਹਿਬ ਨੇ ਕਿੰਨਾ ਕੁ ਵਧੀਆ ਕੰਮ ਕਰਿਆ ਜੀ?
ਬਹੁਤ ਹੀ ਵਧੀਆ ਜੀ, ਜਿੰਨਾ ਕਹਿ ਦੋ, ਇਹ ਪਰਿਵਾਰ ਹੀ ਬਹੁਤ ਵਧੀਆ ਜੀ ਹੈ। ਠੀਕ ਹੈ ਨਾ? ਇਹਨਾਂ ਦੇ ਪਿਤਾ ਜੀ ਨੂੰ ਵੀ ਜਾਣਦੇ ਅਸੀਂ ਚੰਗੀ ਤਰ੍ਹਾਂ, ਠੀਕ ਹੈ।
ਗੁਰਦੀਪ ਸਿੰਘ ਘਰਾਚੋਂ, ਬਲਾਕ ਪ੍ਰਧਾਨ ਕਾਂਗਰਸ ਕਮੇਟੀ ਭਵਾਨੀਗੜ੍ਹ।
ਸਿੰਗਲਾ ਸਾਹਿਬ ਵੱਲੋਂ ਆਪਣੇ ਪਿਤਾ ਜੀ ਯਾਦ ਵਿੱਚ ਨਿੱਘਾ ਕੈਂਪ ਲਾਇਆ ਗਿਆ, ਨਮਾਦਾਂ ਦੇ ਮੇਲੇ ਦੇ ਕੀ ਕਹੋਗੇ?
ਇਹ ਬਹੁਤ ਸ਼ਲਾਘਾਯੋਗ ਉਪਰਾਲਾ ਜੀ। ਪਿਛਲੇ 20 ਸਾਲਾਂ ਤੋਂ ਇਹ ਲਗਾਤਾਰ ਕੈਂਪ ਲੱਗਦਾ ਰਿਹਾ ਹੈ। ਅੱਜ ਤੀਜਾ ਦਿਨ ਹੈ ਕੈਂਪ ਦਾ, ਜਿਸ ਦੇ ਵਿੱਚ ਅੱਖਾਂ ਦੇ ਆਪਰੇਸ਼ਨ ਵੀ ਕਰਵਾਏ ਗਏ ਨੇ, ਚਮੜੀ ਦੇ ਰੋਗਾਂ ਦੇ ਮੈਡੀਸਨ ਤੇ ਹੋਰ ਕਾਫੀ ਰੋਗਾਂ ਦੀਆਂ ਦਵਾਈਆਂ ਇਹਦੇ ਵਿੱਚ ਮੁਫਤ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ।
ਗੱਲ ਕਰੀਏ, ਸਰਕਾਰ ਕਹਿੰਦੀ ਹੈ ਸਿਹਤਾਂ ਸਹੂਲਤਾਂ ਅਸੀਂ ਕਾਮਯਾਬ ਆ, ਪਰ ਕੈਂਪ ਦੇ ਵਿੱਚ ਇਕੱਠ ਇੱਕ ਐਂ ਲੱਗਦਾ ਵੀ ਉਹਨਾਂ ਦਾ ਮਾਡਲ ਫੇਲ ਹੈ, ਇਹ ਮਾਡਲ ਪਾਸ ਹੈ।
ਬਿਲਕੁਲ ਜੀ, ਜਿਵੇਂ ਇਹ ਸਰਕਾਰ ਆਈ ਸੀ, ਮੁਹੱਲਾ ਕਲੀਨਿਕ ਬਣਾਏ ਤੇ ਘਰ ਘਰ ਦੇ ਵਿੱਚ ਵੀ, ਮੁਹੱਲਿਆਂ ਦੇ ਵਿੱਚ ਕੋਈ ਉਰੇ ਆਊਗਾ ਨਹੀਂ, ਪਰ ਇਹ ਦੇਖ ਕੇ ਆਪਾਂ ਨੂੰ ਇਕੱਠ ਦੇਖ ਕੇ ਜਿਹੜਾ ਕੈਂਪਾਂ ਦੇ ਵਿੱਚ ਬਿਲਕੁਲ ਜਿਹੜਾ ਸਰਕਾਰ ਦਾ ਸਿਸਟਮ ਹੈ ਫੇਲ ਹੋ ਚੁੱਕਿਆ ਹੈ, ਤਾਂ ਹੀ ਉਰੇ ਇਕੱਠ ਵੱਧ ਰਿਹਾ ਜੀ।
ਕਿਵੇਂ ਦੇਖਦੇ ਹੋ ਵੀ ਸਰਕਾਰ ਨਾਲੋਂ ਜਿਵੇਂ ਇਕੱਠ ਹਸਪਤਾਲਾਂ ਦੀ ਬਜਾਏ ਉਰੇ ਕੈਂਪ 'ਚ ਜ਼ਿਆਦਾ ਆ ਲੋਕਾਂ ਦਾ, ਕਿਵੇਂ ਲੱਗਦਾ ਵੀ ਸਰਕਾਰ ਦਾ ਸਿਸਟਮ ਫੇਲ ਲੱਗਦਾ ਜਾਂ ਇਹਨਾਂ ਦਾ?
ਬਿਲਕੁਲ ਫੇਲ ਹੈ ਜੀ। ਆਪਾਂ ਕਹਿ ਸਕਦੇ ਹਾਂ ਵੀ ਜਿੰਨਾ ਜੇ ਸਰਕਾਰ ਦਾ ਸਿਸਟਮ ਸਹੀ ਹੁੰਦਾ ਤਾਂ ਲੋਕਾਂ ਨੂੰ ਉਰੇ ਆਉਣ ਦੀ ਕੋਈ ਲੋੜ ਨਹੀਂ ਪੈਂਦੀ ਸੀ, ਸਰਕਾਰ ਸਹੀ ਸਹੂਲਤਾਂ ਦੇਵੇ। ਪਰ ਜਿਹੜਾ ਆਪਾਂ ਨੂੰ ਇਹ ਇਕੱਠ ਦਿਖ ਰਿਹਾ ਹੈ, ਕਿਸੇ ਮਰਜ਼ੀ ਤੁਸੀਂ ਮੈਡੀਕਲ ਲਾਈਨ ਚਲੇ ਜਾਓ, ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਪਈਆਂ ਨੇ। ਇਹ ਸਰਕਾਰ ਦੀਆਂ ਨੀਤੀਆਂ ਨੂੰ ਦਰਸਾਉਂਦਾ ਵੀ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ, ਹਰ ਤਰ੍ਹਾਂ ਤੋਂ ਸਰਕਾਰ ਫੇਲ ਹੈ ਜੀ।
ਹਾਂ, ਕਿਵੇਂ ਦੇਖਦੇ ਹੋ ਲੋਕਾਂ ਦਾ ਉਤਸ਼ਾਹ ਇਹਨਾਂ ਕੈਂਪ ਦੇ ਵਿੱਚ ਭਰਵਾਂ ਇਕੱਠ, ਚਾਹੇ ਅੱਖਾਂ ਦਾ ਕੈਂਪ ਹੋਵੇ, ਚਾਹੇ ਹੱਡੀਆਂ ਦਾ ਹੋਵੇ, ਚਾਹੇ ਮੈਡੀਸਨ ਦਾ ਕੈਂਪ ਹੋਵੇ, ਪੂਰਾ ਇਕੱਠ ਦੇਖਣ ਨੂੰ ਮਿਲ ਰਿਹਾ ਲੱਗੇ?
ਉਤਸ਼ਾਹ ਬਹੁਤ ਵਧੀਆ ਜੀ। ਪਿਛਲੇ 3 ਦਿਨਾਂ ਤੋਂ ਅਸੀਂ ਲਗਾਤਾਰ ਆ ਰਹੇ ਹਾਂ। ਪੂਰਾ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ, ਪੂਰਾ ਉਤਸ਼ਾਹ ਹੈ ਮੇਲੇ ਪ੍ਰਤੀ ਵੀ, ਤੇ ਬਾਬਾ ਜੀ ਦੇ ਆ ਕੇ ਮੱਥਾ ਟੇਕਦੇ ਨੇ ਤੇ ਉਸ ਤੋਂ ਬਾਅਦ ਕੈਂਪ ਦੇ ਵਿੱਚ ਆਪਦਾ ਜਿਹੜਾ ਫਾਇਦਾ ਉਹ ਉਠਾਉਂਦੇ ਨੇ। ਵਿੱਚ ਕਈ ਮਰੀਜ਼ ਜਾਂ ਆਪਰੇਸ਼ਨ ਕਰਵਾ ਰਹੇ ਨੇ, ਕੋਈ ਐਨਕਾਂ ਲਵਾ ਕੇ ਗਿਆ ਜੀ, ਦਵਾਈਆਂ ਮੈਡੀਕਲ ਦੀਆਂ ਦਵਾਈਆਂ, ਚਮੜੀ ਦੇ ਰੋਗਾਂ ਦਾ, ਹੱਡੀਆਂ ਦਾ, ਉਹ ਲੋਕ ਬਿਲਕੁਲ ਉਹਦਾ ਫਾਇਦਾ ਉਠਾ ਰਹੇ ਨੇ।
ਹੋ ਰਹੀ ਹੈ।
ਹਾਂ ਗੌਰ ਜੀ, ਅੱਜ ਅੰਤਮ ਚੱਲ ਰਿਹਾ ਹੈ, ਪ੍ਰੋਗਰਾਮ ਚੱਲ ਰਿਹਾ ਹੈ ਲਾਸਟ ਦਿਨਾਂ 'ਚ ਕੈਂਪ ਦਾ, ਲੋਕਾਂ 'ਚ ਕਾਫੀ ਉਤਸ਼ਾਹ ਹੈ, ਆਪਰੇਸ਼ਨ ਵੀ ਕਰਵਾਏ ਗਏ ਨੇ, ਆਪਰੇਸ਼ਨ ਲਈ ਇੱਕ ਬੱਸ ਰਵਾਨਾ ਵੀ ਕੀਤੀ ਗਈ ਹੈ, ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਅੱਛਾ ਲੱਗ ਰਿਹਾ ਹੈ ਕਿ ਸਾਰੇ ਲੋਕ ਸਾਡੇ ਉੱਤੇ ਵਿਸ਼ਵਾਸ ਕਰਦੇ ਨੇ। ਸਾਰੇ ਬੱਚੇ ਆਪਣੇ ਬਜ਼ੁਰਗ ਮਾਤਾ ਪਿਤਾ ਨੂੰ ਸਾਡੇ ਨਾਲ ਭੇਜ ਕੇ ਪਟਿਆਲਾ ਪ੍ਰਾਈਵੇਟ ਹੋਸਪਿਟਲ 'ਚ ਜਾ ਕੇ ਆਪਣਾ ਇਲਾਜ ਕਰਵਾਉਂਦੇ ਨੇ, ਆਪਰੇਸ਼ਨ ਕਰਾਉਂਦੇ ਨੇ। ਉਹ ਟਰਸਟ ਜਿਹੜਾ ਸਾਰੇ ਲੋਕ ਸਾਨੂੰ ਦਿੰਦੇ ਨੇ, ਉਹ ਬਹੁਤ ਅੱਛਾ ਲੱਗਦਾ ਉਹ ਦੇਖ ਕੇ। ਅਤੇ ਨਾਲ ਹੀ ਨਾਲ ਕੱਲ੍ਹ ਵੀ ਬਹੁਤ ਸਾਰੇ ਆਪਰੇਸ਼ਨ ਹੋਏ ਨੇ, ਅੱਜ ਵੀ ਜਿੱਦਾਂ ਤੁਸੀਂ ਕਿਹਾ ਬੱਸ ਭਰ ਭਰ ਕੇ ਗਈ ਨਹੀਂ ਪਟਿਆਲਾ। ਕੱਲ੍ਹ ਵੀ ਮੇਰਾ ਵੀਰ ਗਿਆ ਸੀ ਹੋਸਪਿਟਲ, ਉਹਨਾਂ ਦੇ ਨਾਲ ਸੀਗਾ ਅਤੇ ਸਾਰਾ ਟਰੀਟਮੈਂਟ ਆਪਾਂ ਖੁਦ ਦੇਖਦੇ ਰਹੇ।
ਕਿੰਨਾ ਕੁ ਮਨ 'ਚ ਖੁਸ਼ੀ ਲੱਗਦੀ ਹੈ ਚੀਜ਼ਾਂ ਨੂੰ ਜਦੋਂ ਇਹੋ ਜਿਹੀਆਂ ਚੀਜ਼ਾਂ ਕਰਦੇ ਆ ਲੋਕ ਬਹੁਤ ਵਧੀਆ ਆ ਕੇ ਕਹਿੰਦੇ ਨੇ ਵੀ ਸਾਨੂੰ ਬਹੁਤ ਵਧੀਆ ਲੱਗਿਆ, ਕਿੰਨੀ ਕੁ ਆਪਦੇ ਮਨ 'ਚ ਖੁਸ਼ੀ?
ਦੇਖੋ, ਇਹ ਜਿਹੜੀ ਖੁਸ਼ੀ ਹੁੰਦੀ ਹੈ ਨਾ, ਤੁਸੀਂ ਨਾਪ ਨਹੀਂ ਸਕਦੇ ਅਤੇ ਤੁਸੀਂ ਸ਼ਬਦਾਂ ਵਿੱਚ ਨਾ ਕਹਿ ਨਹੀਂ ਸਕਦੇ। ਜਦੋਂ ਤੁਸੀਂ ਕਿਸੇ ਦੀ ਮਦਦ ਕਰਦੇ ਹੋ, ਕਿਸੇ ਦੀ ਸੇਵਾ ਕਰਦੇ ਹੋ, ਚਾਹੇ ਉਹ ਸਭ ਸੇ ਛੋਟੀ ਸੇਵਾ ਹੋਏ ਜਾਂ ਸਭ ਤੋਂ ਵੱਡੀ ਸੇਵਾ ਹੋਏ, ਤੁਸੀਂ ਕਿਸੇ ਨੂੰ ਖਾਣਾ ਖਵਾਓ ਜਾਂ ਕਿਸੇ ਦਾ ਇਲਾਜ ਕਰਾਓ, ਚਾਹੇ ਜਿਹੜੀ ਮਰਜ਼ੀ ਸੇਵਾ ਹੋਏ, ਤੁਸੀਂ ਜਦੋਂ ਮਰਜ਼ੀ ਕਰਦੇ ਹੋ, ਉਹ ਜਿਹੜੀ ਫੀਲਿੰਗ ਤੁਹਾਡੇ ਅੰਦਰ ਹੁੰਦੀ ਹੈ ਨਾ, ਉਹ ਮੈਂ ਸ਼ਬਦਾਂ ਵਿੱਚ ਕਦੇ ਵੀ ਨਹੀਂ ਕਹਿ ਸਕਦੀ। ਤਾਂ ਬਹੁਤ ਅੱਛਾ ਲੱਗਦਾ, ਮੈਂ ਆਹੀ ਕਹਾਂਗੀ।
ਅਸੀਂ ਦੇਖਿਆ ਵੀ 3 ਦਿਨ ਹੋ ਗਏ ਕੈਂਪ 'ਚ ਤੁਸੀਂ ਆ ਰਹੇ ਹੋ, ਮੋਬਾਈਲ ਦੀ ਯੂਜ਼ਿੰਗ ਬਹੁਤ ਘਟਾ ਰੱਖੀ ਨੇ। ਅੱਜ ਦੇ ਬੱਚੇ ਸਿਰਫ ਮੋਬਾਈਲ ਤੱਕ ਸੀਮਿਤ ਨੇ, ਨਵੀਂ ਜਨਰੇਸ਼ਨ ਹੈ ਸਿਰਫ ਮੋਬਾਈਲਾਂ ਤੱਕ ਹੈ, ਸਿਰਫ ਕੋਈ ਵੀਡੀਓ ਪਾਉਣੀ, ਕੋਈ ਰੀਲ ਤੇ ਪਾਉਣੀ। ਪਰ ਮੈਂ ਤੁਹਾਡੀ ਕੋਈ 5-7 ਦਿਨਾਂ ਦੇ ਵਿੱਚ ਵੀ ਇੱਥੇ ਵੀ ਪ੍ਰੋਗਰਾਮ ਦੀ ਕੋਈ ਵੀਡੀਓ ਰੀਲ ਨਹੀਂ ਦੇਖੀ। ਜਿਹਦਾ ਲੋਕ ਅੱਜ ਕੱਲ੍ਹ ਇੱਕ ਰੋਟੀ ਕੇਲਾ ਦਾਨ ਕਰਦੇ ਨੇ ਨਾ, ਡੋਨੇਟ ਕਰਦੇ ਨੇ, ਤਾਂ ਉਹਦੀ ਵੀ ਵੀਡੀਓ ਪਾਉਣ ਲੱਗ ਜਾਂਦੇ ਨੇ। ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿਸ ਕਿਸੇ ਨੂੰ ਦਿਲ ਤੋਂ ਸੇਵਾ ਕਰਨੀ ਹੈ ਉਹ ਕਰੂਗਾ, ਚਾਹੇ ਉਹ ਸੋਸ਼ਲ ਮੀਡੀਆ 'ਤੇ ਪਾਏ ਜਾਂ ਸੋਸ਼ਲ ਮੀਡੀਆ 'ਤੇ ਨਾ ਵੀ ਪਾਏ। ਇੱਕ ਫੀਲਿੰਗ ਜਿਹੜੀ ਅੰਦਰੋਂ ਆਉਂਦੀ ਹੈ ਉਹ ਸੋਸ਼ਲ ਮੀਡੀਆ ਤੋਂ ਨਹੀਂ ਆਊਗੀ। ਜਦੋਂ ਤੁਸੀਂ ਸੇਵਾ ਕਰੋਗੇ ਲੋਕਾਂ ਦੀ, ਜਿੱਦਾਂ ਆਪਾਂ ਸਾਰੇ ਕਰ ਰਹੇ ਪਿਛਲੇ 3 ਦਿਨਾਂ ਤੋਂ, ਉਹ ਫੀਲਿੰਗ ਫੋਨ 'ਤੇ ਲੱਗਣ ਤੋਂ ਤਾਂ ਨਹੀਂ ਆਏਗੀ। ਪਰ ਜਿਹੜੇ ਲੋਕ ਸੇਵਾ ਕਰਦੇ ਵੀ ਨੇ ਤਾਂ ਉਹਨਾਂ ਨੂੰ ਲੋਕਾਂ ਨੂੰ ਵੀ ਦਿਖਾਉਣਾ ਹੈ, ਹੋਰ ਤਰੀਕੇ ਦਾ ਸ਼ੋਸ਼ਾ ਵੀ ਕਰਨਾ ਹੈ, ਉਹ ਫਿਰ ਅੱਡੀ ਗੱਲ ਹੈ, ਮਤਲਬ ਵੱਖਰੀ ਗੱਲ ਹੈ, ਉਹ ਲੋਕਾਂ ਦੀ ਉੱਤੇ ਹੈ।
ਜਦੋਂ ਲੋਕ ਆਉਂਦੇ ਨੇ, ਤੁਹਾਡੇ ਪਾਪਾ ਦਾ ਨਾਮ ਲੈਂਦੇ ਨੇ ਵੀ ਉਹਨਾਂ ਨੇ ਪਿੱਛੇ ਵਿਕਾਸ ਦੀ ਗੱਲ ਕਰੀਏ ਚਾਹੇ ਕੈਂਪਾਂ ਦੀ ਗੱਲ ਕਰੀਏ, ਆ ਕੇ ਗੱਲਾਂ ਜਦੋਂ ਸਰਾਹਨਾ ਕਰਦੇ ਨੇ, ਤੁਹਾਨੂੰ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਮੈਨੂੰ ਤਾਂ ਬਹੁਤ ਮਾਣ ਮਹਿਸੂਸ ਹੁੰਦਾ ਨੇ, ਉਹਨਾਂ ਦੀ ਬੇਟੀ ਹਾਂ ਮੈਂ, ਤਾਂ ਪੂਰਾ ਗਰਵ ਹੈ ਮੈਨੂੰ ਆਪਣੇ ਮਾਤਾ ਪਿਤਾ ਦਾ। 20 ਸਾਲ ਹੋ ਗਏ ਆਪਾਂ ਆਹ ਕੈਂਪ ਲਗਾ ਰਹੇ ਨੇ, ਤਾਂ ਮੈਂ ਹਰ ਸਾਲ ਆਉਂਦੀ ਹਾਂ ਅਤੇ ਹਰ ਸਾਲ ਸੇਵਾ ਕਰਦੀ ਹਾਂ, ਤਾਂ ਅੱਗੇ ਆਉਣ ਵਾਲੇ ਟਾਈਮ 'ਚ ਵੀ ਮੈਂ ਹਰ ਸਾਲ ਆਵਾਂਗੀ।
ਲੋਕ ਇਹੋ ਜਿਹੇ ਵੀ ਆਉਂਦੇ ਨੇ, ਕੋਈ ਲੜਦੇ ਵੀ ਹੋਣਗੇ ਕੈਂਪ 'ਚ ਆ ਕੇ ਵੀ ਤੁਸੀਂ ਸਾਡੇ ਲਈ ਵੀ ਆਉਂਦੇ ਨਹੀਂ ਜਾਂ ਹੋਰ ਕੰਮ ਨਹੀਂ ਕਰਦੇ, ਤੁਸੀਂ ਆਓ ਜਾਓ, ਮਿਲਦੇ ਕਿਤੇ ਨਹੀਂ।
ਦੇਖੋ, 3 ਦਿਨ ਹੋ ਗਏ, ਤੁਸੀਂ ਵੀ ਆ ਰਹੇ ਹੋ, ਤੁਸੀਂ ਵੀ ਦੇਖ ਰਹੇ ਹੋ, ਇਹੋ ਜਿਹੀ ਗੱਲ ਕਦੇ ਵੀ ਨਹੀਂ ਹੋਈ ਅਤੇ ਪਰਮਾਤਮਾ ਕਰੇ ਇਹੋ ਜਿਹੀ ਗੱਲ ਹੋਵੇ ਵੀ ਨਾ।
ਦੇਖ ਰਹੇ 3 ਦਿਨ ਹੋ ਗਏ ਕੈਂਪ ਚੱਲ ਰਿਹਾ, ਅੱਖਾਂ ਦਾ, ਚਮੜੀ ਵਾਲੇ ਡਾਕਟਰਾਂ ਦਾ, ਹੋਰ ਵਗੈਰਾ ਪ੍ਰਬੰਧ ਕੀਤੇ ਗਏ ਨੇ, ਨਮਾਦਾਂ ਮੇਲਾ ਵੀ ਲੱਗ ਰਿਹਾ, ਕੀ ਕਹੋਗੇ ਇਸ ਨੂੰ?
ਬਸ ਬਾਬਾ ਜੀ ਦਾ ਆਸ਼ੀਰਵਾਦ, ਗੁੱਗਾ ਮਾੜੀ ਬਾਬਾ ਜੀ ਦਾ ਆਸ਼ੀਰਵਾਦ ਹੈ, ਜਿਹਦੇ ਆਸ਼ੀਰਵਾਦ ਦੇ ਨਾਲ ਸਾਡਾ ਕੈਂਪ ਚੱਲੀ ਜਾਂਦਾ ਹੈ। 20 ਸਾਲ ਦਾ ਕੈਂਪ ਹੋ ਗਿਆ, ਕਿਉਂਕਿ ਦਾਦਾ ਜੀ ਨਾਮ 'ਤੇ ਅਸੀਂ ਹਰ ਸਾਲ ਕੈਂਪ ਲਾਉਂਦੇ ਹਾਂ। ਇਹ ਸਾਡਾ 20ਵਾਂ ਕੈਂਪ ਹੈ ਅਤੇ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਕੈਂਪ ਚੱਲਿਆ ਜਾਂਦਾ ਹੈ। ਬਹੁਤ ਆਸ਼ੀਰਵਾਦ ਮਿਲਦਾ ਹੈ ਲਾਈਵ ਆਈ।
ਕੱਲ੍ਹ ਵੀ ਦੇਖਿਆ ਸੀ ਅੱਖਾਂ ਦੇ ਕੈਂਪ ਲਈ, ਕੱਲ੍ਹ ਵੀ ਆਪਰੇਸ਼ਨ ਲਈ ਬੱਸਾਂ ਭੇਜੀਆਂ ਗਈਆਂ ਨੇ, ਅੱਜ ਫੇਰ ਭੇਜੀਆਂ ਗਈਆਂ ਨੇ, ਕਿਵੇਂ ਲੱਗਦਾ ਸੀ?
ਨਹੀਂ, ਬਹੁਤ ਬਹੁਤ ਚੰਗਾ ਲੱਗਦਾ ਹੈ ਕਿ ਸਾਨੂੰ ਮੌਕਾ ਮਿਲਿਆ ਸੇਵਾ ਕਰਨ ਵਾਸਤੇ ਅਤੇ ਅਸੀਂ ਕੈਟਰੈਕਟ ਆਪਰੇਸ਼ਨਸ, ਸਾਰੇ ਕੈਟਰੈਕਟ ਆਪਰੇਸ਼ਨ, ਜਿਹੜੇ ਮਰੀਜ਼ਾਂ ਨੂੰ ਕੈਟਰੈਕਟ ਡਿਟੈਕਟ ਹੁੰਦਾ ਹੈ, ਉਹਨਾਂ ਨੂੰ ਅਸੀਂ ਬੱਸ ਜਾਂ ਗੱਡੀਆਂ 'ਚ ਇੱਥੋਂ ਲੈ ਕੇ ਪ੍ਰਾਈਵੇਟ ਹੋਸਪਿਟਲ ਲੈ ਕੇ ਜਾਂਦੇ, ਗਲੋਬਲ ਆਈ ਹੋਸਪਿਟਲ ਪਟਿਆਲੇ, ਜਿੱਥੇ ਅਸੀਂ ਉਹਨਾਂ ਦਾ ਪੂਰਾ ਇਲਾਜ ਕਰਾਉਂਦੇ ਨੇ, ਕੈਟਰੈਕਟ ਆਪਰੇਸ਼ਨ ਕਰਦੇ ਨੇ। ਫਿਰ ਅਗਲੇ ਦਿਨ ਜਿਵੇਂ ਅੱਜ ਪੇਸ਼ੈਂਟਸ ਇੱਥੇ ਆਏ ਨੇ, ਕੈਟਰੈਕਟ ਆਪਰੇਸ਼ਨ ਹੋਣ ਤੋਂ ਬਾਅਦ ਪੱਟੀਆਂ ਖੁੱਲ੍ਹਦੀ ਹੈ, ਤਾਂ ਜਿਵੇਂ ਅੱਜ ਖੁੱਲ੍ਹੀ ਹੈ ਪੱਟੀਆਂ, ਜਿਨ੍ਹਾਂ ਦਾ ਕੱਲ੍ਹ ਆਪਰੇਸ਼ਨ, ਉਹਨਾਂ ਦੀ ਅੱਜ ਪੱਟੀਆਂ ਖੁੱਲ੍ਹੀ ਹੈ। ਤੋ ਐਸੀ ਹੀ ਅਸੀਂ ਤਿੰਨਾਂ ਦੇ ਤਿੰਨ ਕੈਟਰੈਕਟ ਆਪਰੇਸ਼ਨਸ ਕਰ ਰਹੇ ਨੇ।
ਕਿਵੇਂ ਦੇਖਦੇ ਹੋ ਜਦੋਂ ਕੋਈ ਆ ਕੇ ਤੁਹਾਨੂੰ ਦੱਸਦੇ ਨੇ ਫਾਦਰ ਸਾਹਿਬ ਦੇ ਕੱਲ੍ਹ ਵਿਕਾਸ ਯਾਤਰਾ ਦੀ ਆਉਣ, ਚਾਹੇ ਮੈਡੀਕਲ ਕੈਂਪ ਦੀਆਂ ਗੱਲਾਂ ਹੋਣ, ਲੋਕਾਂ ਦਾ ਨਿਰਸਵਾਰਥ ਸੇਵਾ ਕਰਨਾ ਇੱਕ ਸਭ ਤੋਂ ਬੜਾ ਉਪਰਾਲਾ ਹੈ ਸਿੰਗਲਾ ਸਾਹਿਬ ਦਾ, ਕਿਵੇਂ ਦੇਖਦੇ ਹੋ?
ਬਸ ਸਾਨੂੰ ਦਾਦਾ ਜੀ ਤੋਂ, ਪਿਤਾ ਜੀ ਤੋਂ ਤੇ ਹੁਣ ਸਾਡੇ ਵਿੱਚ ਸੇਵਾ ਹੀ ਆਲਵੇਜ਼ ਕਹੀਏ ਕਿ ਸੇਵਾ ਹੀ ਕਰਨਾ ਅਸੀਂ, ਉਹੀ ਅਸੀਂ ਸੇਵਾ ਕਰੀ ਜਾਓ, ਬਾਕੀ ਪਰਮਾਤਮਾ।
ਤਕਰੀਬਨ ਜੇਕਰ ਗੱਲ ਕਰੀਏ, ਹੁਣ ਤੱਕ ਕਿੰਨੇ ਕੁ ਪੇਸ਼ੈਂਟ ਆ ਚੁੱਕੇ ਨੇ ਤਕਰੀਬਨ 3 ਦਿਨਾਂ ਦੇ ਵਿੱਚ?
3 ਦਿਨ 'ਚ ਖਾਸੇ ਪੇਸ਼ੈਂਟ ਹੋ ਗਏ। ਜਿਵੇਂ ਫਰਸਟ ਡੇ ਕੈਟਰੈਕਟ ਆਪਰੇਸ਼ਨਸ ਜਿਹੜੀ ਸੀਗੇ, ਉਹ ਅਪਰੋਕਸੀਮੇਟਲੀ 70 ਸੀਗੇ, ਕੱਲ੍ਹ 130 ਸੀਗੇ। ਅੱਜ ਦੇਖਦੇ ਕਿੰਨੇ ਕੈਟਰੈਕਟ ਆਪਰੇਸ਼ਨਸ ਨੇ। ਤੇ OPD ਖਾਸੀ ਹੋ ਰਹੀ ਹੈ, ਜਿਵੇਂ ਫਰਸਟ ਡੇ ਅਪਰੋਕਸੀਮੇਟਲੀ ਸਾਡਾ ਸੀਗਾ 1000 ਪਲੱਸ OPD ਹੋਈ ਹੈ।
ਸਾਨੂੰ ਇੱਕ ਰਾਜਨੀਤਿਕ ਸਵਾਲ ਨਹੀਂ ਕਰਨਾ ਚਾਹੀਦਾ, ਗੱਲ ਇੱਕ ਰਾਜਨੀਤੀ ਸਵਾਲ ਜੇਕਰ ਗੱਲ ਕਰੀਏ, ਰਾਜਨੀਤਿਕ ਸਵਾਲ ਹੁੰਦਾ ਵੱਡਾ।
ਕੱਲ੍ਹ ਦੋ 2500 ਦੇ।
ਸਰਕਾਰਾਂ ਕਹਿੰਦੀਆਂ ਨੇ ਅਸੀਂ ਮੁੱਢਲੀ ਸਹਾਇਤਾ ਸਹੂਲਤਾਂ ਲੋਕਾਂ ਨੂੰ ਇੰਨੀ ਦਿੰਦੇ ਹਾਂ, ਇੰਨੇ ਹਸਪੀਟਲਾਂ ਦੇ ਪ੍ਰਬੰਧ ਹੋ ਚੁੱਕੇ ਨੇ, ਇੰਨੇ ਹੋ ਚੁੱਕੇ ਨੇ, ਪਰ ਜਦੋਂ ਅਸੀਂ ਇੱਥੇ ਅਜਿਹੇ ਕੈਂਪ ਲੱਗਦੇ ਹਾਂ, ਤੁਸੀਂ ਸੇਵਾ ਕਰਦੇ ਹੋ, ਲੋਕ ਆ ਕੇ ਭੱਜ ਕੇ ਦੇਖਦੇ ਵੀ ਕੈਂਪਾਂ ਦੇ ਵਿੱਚ ਉਤਸ਼ਾਹ ਨਾਲ ਵੱਧਦੇ ਨੇ, ਤਾਂ ਸਾਨੂੰ ਇਹ ਲੱਗਦਾ ਵੀ ਸਰਕਾਰੀ ਮੁੱਢਲੀ ਸਹਾਇਤਾ ਕਿਸੇ ਹੱਦ ਤੱਕ ਫੇਲ ਹੁੰਦੀ ਨਜ਼ਰ ਆਉਂਦੀ ਹੈ। ਇੱਥੇ ਜਦੋਂ ਲੋਕਾਂ ਨੂੰ ਇੱਕ ਸਹੂਲਤ ਆਪਦੇ ਘਰ ਵਰਗੀ ਮਿਲਦੀ ਹੈ, ਅਸੀਂ ਡਾਕਟਰ ਦੇਖੇ ਨੇ, ਰਜਿੰਦਰਾ ਦੀ ਟੀਮ ਗੱਲ ਕਰੀਏ, ਸਕਿਨ ਦੇ ਡਾਕਟਰ ਸਾਹਿਬ ਆਪ ਬੈਠੇ ਨਜ਼ਰ ਆਏ, ਹੋਰ ਵੀ ਅਸੀਂ ਕਿ ਥੋੜ੍ਹੇ ਚੈਕਿੰਗ ਡਾਕਟਰ ਨੇ ਚੈੱਕਅਪ ਕੀਤੀ ਤਾਂ ਹਾਈ ਕੁਆਲਿਟੀ ਡਾਕਟਰ ਮਿਲੇ ਨੇ। ਕੋਈ ਇਹ ਨਹੀਂ ਹੈਗਾ ਵੀ ਆਮ ਦੇਖਦੇ ਵੀ ਕੈਂਪਾਂ ਦੇ ਵਿੱਚ ਨਾਰਮਲ ਹਾਈ ਕੁਆਲਿਟੀ ਦੇ ਡਾਕਟਰ ਨਹੀਂ ਇੰਨੇ ਬੁਲਾਏ ਜਾਂਦੇ, ਸਿਰਫ ਹਲਕਾ ਇੱਕ ਖਾਨਾ ਪੂਰਤੀ ਕਰਦੇ ਨੇ। ਪਰ ਉਹ ਚੀਜ਼ ਨੂੰ ਦੇਖ ਕੇ ਕਿਵੇਂ ਲੱਗਦਾ?
ਜਿਵੇਂ ਅਸੀਂ ਦੇਖਿਆ ਜਾਵੇ, ਅਸੀਂ ਖੁਦ, ਅਸੀਂ ਸਾਡੇ ਪਰਿਵਾਰ, ਸਾਡੀ ਟੀਮ, ਅਸੀਂ ਖੁਦ ਦਿਨ ਰਾਤ ਇੱਕ ਇੱਕ ਕੰਮ 'ਚ ਖੁਦ ਇਨਵੋਲਵ ਹੁੰਦੇ ਨੇ। ਜਦ ਤੱਕ ਤੁਸੀਂ ਖੁਦ ਇਨਵੋਲਵ ਨਾ ਹੋ, ਕੋਈ ਕੰਮ ਸਕਸੈਸਫੁਲ ਨਹੀਂ ਹੁੰਦਾ। ਤਾਂ ਅਸੀਂ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਅਸੀਂ ਜੋ ਕੰਮ ਕਰਦੇ ਨੇ, ਅਸੀਂ ਆਪਣਾ 100% ਦਿੰਦੇ। ਅਸੀਂ ਖੁਦ ਲੱਗੇ ਹੋਏ ਨੇ, ਸਾਡੀ ਟੀਮ ਸਾਰਾ ਪੂਰੀ ਲੱਗੀ ਹੋਈ ਹੈ, ਪਰਿਵਾਰ ਸਾਡਾ ਸਾਰਾ ਲੱਗਿਆ ਹੋਇਆ ਹੈ। ਪਰਮਾਤਮਾ ਦੀ ਦੇਣ ਹੈ। ਜਦ ਤੁਸੀਂ ਮਿਹਨਤ ਕਰੀ ਜਾਓ, ਆਪੇ ਪਰਮਾਤਮਾ ਸਭ ਕੁਝ ਸਹੀ ਪਟੜੀ 'ਤੇ ਲਾ ਦਿੰਦਾ ਹੈ।
ਸਿੰਗਲਾ ਸਾਹਿਬ, ਅਸੀਂ ਦੇਖ ਰਹੇ 3 ਦਿਨ ਤੋਂ ਕੈਂਪ ਲੱਗ ਰਿਹਾ ਹੈ। ਸਹਾਇਤਾ ਸਹੂਲਤਾਂ ਦੀ ਅਗਰ ਗੱਲ ਕਰੀਏ ਤਾਂ ਤੁਹਾਡੇ ਵੱਲੋਂ ਮੈਡੀਕਲ ਕੈਂਪ ਲਾਇਆ ਗਿਆ, ਅੱਖਾਂ ਦੇ ਆਪਰੇਸ਼ਨ ਵੀ ਕਰਾਏ ਗਏ ਨੇ, ਕਰਾ ਕੇ ਆਏ ਵੀ ਨੇ ਤੇ ਬਸ ਰਵਾਨਾ ਵੀ ਕਰੀਏ ਸੁਣਿਆ ਅੱਜ, ਕੀ ਕਹੋਗੇ ਇਸ ਬਾਰੇ?
ਜਿੰਨੇ ਇਸ ਇਲਾਕੇ ਦੇ ਲੋੜਵੰਦ ਪਰਿਵਾਰ, ਲੋੜਵੰਦ ਲੋਕ, ਜਿਨ੍ਹਾਂ ਨੂੰ ਅੱਖਾਂ ਦੇ ਵਾਸਤੇ, ਚਮੜੀ ਦੇ ਰੋਗਾਂ ਵਾਸਤੇ, ਹੱਡਾਂ ਦਰਦ ਦੇ ਵਾਸਤੇ ਤੇ ਚਾਹੇ ਕੋਈ ਸ਼ੂਗਰ ਦੀ ਪ੍ਰੋਬਲਮ ਹੈ ਜਾਂ ਮੈਡੀਸਨ ਨਾਲ ਰਿਲੇਟਡ ਪ੍ਰੋਬਲਮ ਹੈ, ਉਹ ਸਾਰਿਆਂ ਵਾਸਤੇ 3 ਦਿਨ ਦਾ ਕੈਂਪ ਅੱਜ ਤੀਜਾ ਦਿਨ ਚੱਲ ਰਿਹਾ ਹੈ। ਤੇ ਕੱਲ੍ਹ ਮੈਨੂੰ ਲੱਗਦਾ 40 ਤੋਂ ਵੱਧ ਲੋਕਾਂ ਦੇ ਆਪਰੇਸ਼ਨ ਕੱਲ੍ਹ ਹੋਏ ਤੇ ਘੱਟੋ ਘੱਟ 100 ਬੰਦੇ ਦਾ ਆਪਰੇਸ਼ਨ ਅੱਜ ਹੋ ਰਿਹਾ ਹੈ। ਤੇ ਇਸੇ ਤਰੀਕੇ ਨਾਲ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਿਹੜੇ ਜਿਹੜੇ ਪਰਿਵਾਰ ਦੇ ਲੋਕ ਉੱਥੇ ਕੱਲ੍ਹ ਨੂੰ ਪਹੁੰਚਣਗੇ ਜਾਂ ਪਰਸੋਂ ਪਹੁੰਚਣਗੇ, ਉਹਨਾਂ ਦੇ ਆਪਰੇਸ਼ਨ ਵੀ ਚੱਲਦੇ ਰਹਿਣਗੇ, ਤਾਂ ਕਿ ਕਿਸੇ ਵੀ ਪਰਿਵਾਰ ਨੂੰ ਜਿਹੜੀ ਲੋੜ ਸੀ ਅਸੀਂ ਸਾਡੇ ਵੱਲੋਂ ਕੀਤੀ ਗਈ ਹੈ। ਅੱਜ ਜਿਹੜੇ ਬੰਦਿਆਂ ਦਾ ਕੱਲ੍ਹ ਆਪਰੇਸ਼ਨ ਹੋਇਆ ਸੀ ਸਾਰਿਆਂ ਦਾ, ਇਹ ਅੱਜ ਆਪਰੇਸ਼ਨ ਹੋਣ ਤੋਂ ਬਾਅਦ ਇਹਨਾਂ ਦੀ ਪੱਟੀ ਖੁੱਲ੍ਹਣੀ ਹੈ ਤੇ ਇਸ ਤੋਂ ਬਾਅਦ ਦਵਾਈ ਪੈਣੀ ਹੈ ਤੇ ਡਾਕਟਰ ਅੱਜ ਦੱਸਣਗੇ ਕਿ ਇਹਨਾਂ ਦਾ ਅੱਗੇ ਦਾ ਅੱਖ ਦੇ ਵਾਸਤੇ ਕਿਸ ਕਿਸ ਚੀਜ਼ ਦੀ ਲੋੜ ਹੈ। ਉਹ ਸਾਰੀਆਂ ਹਦਾਇਤਾਂ ਦੇਣ ਵਾਸਤੇ ਅੱਜ ਇਹਨਾਂ ਨੂੰ ਬੁਲਾਇਆ ਹੈ। ਔਰ ਇਸੇ ਤਰਜੀਹ ਦੇ ਉੱਪਰ ਜਿਹੜੇ ਲੋਕ ਅੱਜ ਆਪਰੇਸ਼ਨ ਕਰਾਉਣ ਵਾਸਤੇ ਗਏ ਆ, ਉਹਨਾਂ ਦੀਆਂ ਪੱਟੀਆਂ ਕੱਲ੍ਹ ਨੂੰ ਖੁੱਲ੍ਹਣਗੀਆਂ ਤੇ ਜਿਹੜੇ ਕੱਲ੍ਹ ਨੂੰ ਜਾਣਗੇ, ਉਹਨਾਂ ਦੀਆਂ ਪੱਟੀਆਂ ਪਰਸੋਂ ਖੁੱਲ੍ਹਣਗੀਆਂ। ਤੋ ਇਹ ਜਿਹੜਾ 2-3 ਦਿਨਾਂ ਦੇ ਵਿੱਚ ਅੰਦਾਜ਼ਨ 5-6 ਹਜ਼ਾਰ ਲੋਕਾਂ ਨੂੰ ਚਸ਼ਮੇ ਜਿਹੜੇ ਦਿੱਤੇ ਗਏ ਆ ਮੁਫਤ ਤੌਰ ਦੇ ਉੱਪਰ, ਔਰ ਇਸੇ ਨਾਲ ਚਮੜੀ ਦੇ ਰੋਗਾਂ ਦੀ ਦਵਾਈ ਦਿੱਤੀ ਗਈ ਹੈ, ਬੱਚਿਆਂ ਨੂੰ ਟੌਨਿਕ ਤਾਕਤ ਦੇ, ਡੀਵਰਮਿੰਗ ਦੇ ਟੈਬਲੇਟ, ਤਾਂ ਕਿ ਪੇਟ 'ਚ ਜਿਹੜੇ ਬੱਚਿਆਂ ਦੇ ਕੀੜੇ ਆ, ਉਹਨਾਂ ਨੂੰ ਪੇਟ ਦੀ ਸਫਾਈ ਹੋ ਸਕੇ ਤੇ ਬੱਚਿਆਂ ਨੂੰ ਜਿਹੜਾ ਖਾਣਾ ਖਾਂਦੇ ਉਹ ਚੰਗੀ ਤਰ੍ਹਾਂ ਲੱਗ ਸਕੇ। ਤੋ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ, ਉਰੇ ਨਮਾਦਾਂ ਦੇ ਜਿਹੜਾ ਮੇਲਾ ਭਰਦਾ ਉੱਥੇ ਪਿਛਲੇ 20 ਸਾਲ ਤੋਂ ਮੇਰੇ ਬਜ਼ੁਰਗਾਂ ਦੀ ਯਾਦ 'ਚ ਜੋ ਇਹ ਅਸੀਂ ਕੈਂਪ ਲਾਉਂਦੇ ਹਾਂ, ਉਹ 'ਚ ਸਾਰੇ ਲੋਕ, ਪਿੰਡ ਦੇ ਲੋਕ, ਪਿੰਡ ਦੀ ਮੇਲਾ ਕਮੇਟੀ ਤੇ ਸਾਡੇ ਇਸ ਪਿੰਡ ਦੇ ਸਰਪੰਚ ਸਾਹਿਬਾਨ ਮਿਲ ਕੇ ਇਸ ਗੱਲ ਦੇ ਵਿੱਚ ਵੱਡੇ ਪੱਧਰ ਦੀ ਸੇਵਾ ਕਰਦੇ ਆ।
ਸਰ, ਜਿਹੜਾ ਆਪਰੇਸ਼ਨ ਹੈ ਨਿਸ਼ੁਲਕ ਫ੍ਰੀ ਵਗੈਰਾ ਕੀਤਾ ਗਿਆ, ਆਉਣ ਜਾਣ ਦੀ ਸਹੂਲਤ ਵਗੈਰਾ ਸਾਰੀ?
ਸਾਰਾ ਕੁਝ ਅਸੀਂ ਆਪਣੇ ਵੱਲੋਂ ਸੇਵਾ ਕੀਤੀ ਹੈ ਤੇ ਸਾਰੀ ਸੰਗਤ ਨੇ ਸਹਿਯੋਗ ਕੀਤਾ ਹੈ।
ਸਰ, ਜਦੋਂ ਆਪਾਂ 20 ਸਾਲ ਤੋਂ ਕੈਂਪ ਲਾ ਰਹੇ, ਇਸ ਵਾਰ ਮੈਨੂੰ ਲੱਗ ਰਿਹਾ ਵੀ ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਕੈਂਪ ਦੇ ਵਿੱਚ ਬਹੁਤ ਉਤਸ਼ਾਹ ਦੇਖਣ ਨੂੰ ਵੀ ਮਿਲਿਆ। ਇਸ ਵਾਰ ਤੁਹਾਡੇ ਤਕਰੀਬਨ ਪੂਰੀ ਟੀਮ ਨੇ ਵੀ ਵਰਕ ਕਰਿਆ ਪਿੰਡਾਂ
ਨਹੀਂ, ਨਹੀਂ, ਸਾਹਿਬ ਹਮੇਸ਼ਾ ਹੀ ਕਰਦੇ ਆ ਸਾਰੇ ਟੀਮ ਦੇ ਲੋਕ ਤੇ ਹਮੇਸ਼ਾ ਹੀ ਭਰਵਾਂ ਹੁੰਗਾਰਾ ਹੁੰਦਾ। ਬਾਬੇ ਦੀ ਬੜੀ ਕਿਰਪਾ ਹੈ ਤੇ ਲੋਕ ਉਰੇ ਬਾਬੇ ਦਾ ਆਸ਼ੀਰਵਾਦ ਲੈਣ ਵਾਸਤੇ ਆਉਂਦੇ ਆ। ਇਹ ਤਾਂ ਸੇਵਾ ਨਾਲ ਲੱਗੀ ਹੈ ਤੇ ਲੋਕ ਇਹਦੇ 'ਚ ਆਪਣਾ ਹਿੱਸਾ ਲੈ ਲੈਂਦੇ।
ਕਿੰਨਾ ਕੁ ਮਨ ਖੁਸ਼ੀ ਹੁੰਦੀ ਹੈ ਜਦੋਂ ਲੋਕ ਆ ਕੇ ਅਸੀਸ ਦਿੰਦੇ ਨੇ ਤੇ ਕਿੰਨਾ?
ਸੇਵਾ ਕਰਨ ਦੇ ਨਾਲ ਹਮੇਸ਼ਾ ਤਸੱਲੀ ਹੁੰਦੀ ਹੈ ਔਰ ਜਦੋਂ ਬਜ਼ੁਰਗਾਂ ਦਾ ਆਸ਼ੀਰਵਾਦ ਮਿਲਦਾ, ਉਹਦੇ ਨਾਲ ਹੋਰ ਮਨ ਨੂੰ ਚੰਗਾ ਲੱਗਦਾ ਹੈ। ਕਿਉਂ ਬਾਪੂ ਜੀ, ਠੀਕ ਹੈ ਗੱਲ ਕਿ ਗਲਤ ਹੈ? ਬਾਕੀ ਦਾ ਬਾਪੇ।